ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਸਭ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਹੈਗਾ ਹੈ ਸਾਡੇ ਪਿੰਡ ਨਗਰ ਕੀਰਤਨ। ਮੈਂ ਤਿਆਰ ਹੋ ਗਈ ਆ, ਖੁਸ਼ ਵੀ ਰੈਡੀ ਹੈ। ਜਕਾਰਾ ਗਜਾਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੱਲੇ, ਤੇ ਆਜੋ ਤੁਹਾਨੂੰ ਵੀ ਦਿਖਾਉਨੇ ਆ ਨਗਰ ਕੀਰਤਨ ਦੀਆਂ ਰੌਣਕਾਂ। ਬਲੌਗ ਨਾਲ ਐਂਡ ਤੱਕ ਜੁੜੇ ਰਹਿਣਾ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦਾ, ਕਿਸ ਤਰ੍ਹਾਂ ਲੱਗਦੀਆਂ ਤੁਹਾਨੂੰ। ਆਜੋ ਤੁਹਾਨੂੰ ਵੀ ਦਿਖਾਉਂਦੇ ਆ। ਲੋ ਜੀ, ਨਗਰ ਕੀਰਤਨ ਆ ਗਿਆ ਇਹ ਆਪਣੇ ਬੂਹੇ ਲਾਗੇ ਹੁਣ।
ਟਰਾਲੀ ਅਜੇ ਗਾਂਹ ਆਊਗੀ ਤੇ ਫੇਰ।
ਉਹ ਖੜੀ ਪਿੱਛੇ। ਪਾਲਕੀ ਆਪਣੇ ਬੂਹੇ ਅੱਗੇ ਆ ਗਈ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਫੜੀ ਇੱਥੋਂ ਬਣਾ, ਧਿਆਨ ਨਾਲ ਬਣਾ ਪਰ ਇਧਰੋਂ ਬਣਾ ਪਰ ਮਾਮੀ ਦੇ ਨਾਲ ਲੈ।
ਮੰਮੀ, ਬਸ ਕਰ।
ਨਹੀਂ, ਸਾਰੀ ਸੰਗਤ ਲਿਆ, ਮੈਂ ਬਣਾਵਾਂ।
ਹਾਏ।
ਸਾਡਾ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ,
ਹਾਲ ਮਰੀਦਾਂ ਦਾ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ।
ਦਾ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਸਾਡਾ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਸਾਡਾ ਹਾਲ ਮਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਸਾਡਾ ਹਾਲ ਮਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਬਲੌਗ
ਸੋਨ ਸੁਰਾਹੀ ਖੰਜਰ ਪਿਆਲਾ, ਸੋਨ ਸੁਰਾਹੀ ਖੰਜਰ ਪਿਆਲਾ,
ਸੁਰਾਹੀ ਖੰਜਰ ਪਿਆਲਾ, ਸੋਨ ਸੁਰਾਹੀ ਖੰਜਰ ਪਿਆਲਾ,
ਸੋਨ ਸੁਰਾਹੀ ਖੰਜਰ ਪਿਆਲਾ, ਸੋਨ ਸੁਰਾਹੀ ਖੰਜਰ ਪਿਆਲਾ, ਚਲੋ ਸੋਨ ਸੁਰਾਹੀ ਖੰਜਰ ਪਿਆਲਾ, ਸੋਨ ਸੁਰਾਹੀ ਖੰਜਰ ਪਿਆਲਾ। ਲੋਕ ਸਾਈਆਂ ਦਾ ਸਹਿਣਾ
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿ ਮਿੱਤਰ ਪਿਆਰੇ ਨੂੰ। ਤੁਸੀਂ ਮੇਰੀ ਬਣਾਈ ਜਾਓ, ਸਾਰੀ ਸੰਗਤ ਹੀ ਆਊਗੀ ਵਲੌਗ ਦੇ ਵਿੱਚ। ਅਰਕੀ
ਕਾਬੂ ਆਈਆਂ ਵਾਵਾ ਬਲੌਗ।
ਇਹ ਆ ਸਾਡੇ ਪਿੰਡ ਦੀ ਸੰਗਤ, ਬਹੁਤ ਰੌਣਕਾਂ ਲੱਗੀਆਂ ਜੀ। ਨਹੀਂ ਆ ਲੈਂਦੇ ਸਾਰੀ ਸੰਗਤ ਹੁਣ ਐਂਡ ਤੀ ਕਰਦੇ।
ਆ ਲੈ ਚੱਲ ਕੇ ਡੱਬਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇੱਥੇ ਆ ਗਿਆ ਜੀ ਪੂੜੀਆਂ ਛੋਲਿਆਂ ਦਾ ਲੰਗਰ, ਸੰਗਤਾਂ ਬਹਿ ਗਈਆਂ ਜੀ। ਪੂੜੀਆਂ ਛੋਲੇ ਲੰਗਰ ਖਾ ਲੋ ਸਾਰੇ। ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ।
ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ।
ਮਾਤਾ ਭਾਰਤ ਮਾਤ ਸਤਿਗੁਰ ਕਰ ਚੱਲਿਆ, ਸਾਡੇ ਕਾਰਜ ਪੂਰੇ ਸਤਿਗੁਰ ਕਰ ਚੱਲਿਆ।
ਸਾਡੇ ਕਾਰਜ ਪੂਰੇ ਸਤਿਗੁਰ ਕਰ ਚੱਲਿਆ।
ਕਾਰਜ ਪੂਰੇ ਸਤਿਗੁਰ ਕਰ ਚੱਲਿਆ, ਸਾਡੇ ਕਾਰਜ ਪੂਰੇ ਸਤਿਗੁਰ ਕਰ ਚੱਲਿਆ।